ਜੇ ਤੁਸੀਂ ਆਪਣੇ ਧਾਰਮਿਕ ਪਰੰਪਰਾਵਾਂ ਅਨੁਸਾਰ ਆਪਣੀ ਜ਼ਿੰਦਗੀ ਨਹੀਂ ਜੀ ਸਕਦੇ, ਇਹਦਾ ਦੂਜਾ ਅਰਥ ਇਹ ਹੋਵੇਗਾ ਕਿ ਸਾਡਾ ਦੇਸ਼ ਹਿੰਦੂ ਰਾਸ਼ਟਰ ਮੰਨਿਆ ਜਾਵੇਗਾ। ਉਧਰ ਨੂੰ ਵੀ ਵਧ ਰਹੇ ਨੇ। ਜੇ ਕੋਈ ਇੱਥੇ ਪੰਜਾਬ ਦੇ ਵਿੱਚ ਕੋਈ ਮਾੜਾ ਜਿਹਾ ਸਿੱਖੀ ਦਾ ਪ੍ਰਚਾਰ ਕਰਦਾ, ਉਹਦੇ ਤੇ ਐਨਐਸਏ ਲਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜ ਦਿੰਦੇ ਨੇ। ਤੇ ਜੇ ਆਰਐਸਐਸ ਦਾ ਤੇ ਬੀਜੇਪੀ ਦੇ ਲੀਡਰ ਭਾਰਤ ਨੂੰ ਹਿੰਦੂ ਰਾਸ਼ਟਰ ਕਹਿਣ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਘੱਟ ਗਿਣਤੀਆਂ ਲਈ, ਸਿੱਖਾਂ ਤੇ ਮੁਸਲਮਾਨਾਂ ਲਈ ਤੇ ਦੇਸ਼ ਵਿੱਚ ਜਿਹੜੇ ਦੂਸਰੇ ਈਸਾਈਆਂ ਲਈ, ਦਲਿਤਾਂ ਲਈ, ਆਦੀਵਾਸੀਆਂ ਲਈ ਇਹ ਸਾਰਾ ਖਤਰਾ ਹੈ। ਔਰ ਅੱਜ ਪੰਜਾਬ ਦੇਸ਼ ਮੁਕੰਮਲ ਤੌਰ ਤੇ ਤਾਨਾਸ਼ਾਹ ਤਰੀਕੇ ਨਾਲ ਚੱਲ ਰਿਹਾ। ਜਿਹੜਾ ਆਵਾਜ਼ ਚੱਕਦਾ, ਉਹਨੂੰ ਠੋਕ ਦਿੰਦੇ ਨੇ ਜੇਲ੍ਹ 'ਚ। ਮੈਂ ਤੁਹਾਡੇ ਸਾਹਮਣੇ ਇੱਕ ਸਧਾਰਨ ਜਿਹਾ ਕਿਸਾਨਾਂ ਦਾ, ਇੱਕ ਆਮ ਪੰਜਾਬ ਪੱਧਰ ਦਾ ਲੀਡਰ, ਬੀਜੇਪੀ ਨੇ ਮੈਨੂੰ ਵੀ ਨਹੀਂ ਬਖਸ਼ਿਆ। ਮੇਰੇ ਤੇ ਈਡੀ ਦਾ ਮੁਕੱਦਮਾ ਦਰਜ ਕਰਕੇ 3-4 ਮਹੀਨੇ ਮੈਨੂੰ ਪਟਿਆਲੇ ਜੇਲ੍ਹ 'ਚ ਰਹਿਣਾ ਪਿਆ, ਸਿਰਫ ਇਸ ਕਰਕੇ ਕਿਉਂਕਿ ਮੈਂ ਕਿਸਾਨਾਂ ਦੇ ਅੰਦੋਲਨ ਦੀ ਮਦਦ ਕਰਦਾ, ਮੈਂ ਐਨਐਸਏ ਤੇ ਯੂਆਪਾ ਵਰਗੇ ਕਾਲੇ ਕਾਨੂੰਨ ਦਾ ਵਿਰੋਧਤਾ ਕਰਦਾ। ਮੈਂ ਵੀ ਰਗੜਿਆ ਗਿਆ ਪਿੱਛੇ ਮੇਰੇ ਵੀ। ਅੱਛਾ, ਅੱਗੇ ਹੁਣ ਪੰਜਾਬ ਆਪਣੇ ਤੇ ਦੋਹਰਾ ਸੰਤਾਪ ਆ ਗਿਆ। ਇਹ ਜਿਹੜਾ ਭਗਵੰਤ ਆ, ਇਹ ਬੀਜੇਪੀ ਦੇ ਬਿਲਕੁਲ ਕਹਿਣ ਤੇ ਆ। ਸਾਡੇ ਕਿਸਾਨ ਕੁੱਟ ਹੋਏ ਸ਼ੰਭੂ ਬਾਰਡਰ ਦੇ ਅੰਦਰ ਵੜ ਕੇ ਬੀਜੇਪੀ, ਹਰਿਆਣਾ ਪੁਲਿਸ ਨੇ ਘੱਗਰ ਦਰਿਆ ਦੇ ਉੱਤੇ ਸਾਡੇ ਕਿਸਾਨਾਂ ਨੂੰ ਕੁੱਟਿਆ। ਇਹ ਹੱਥ ਤੇ ਹੱਥ ਧਰ ਕੇ ਬੈਠਾ। ਸਾਡਾ ਨੌਜਵਾਨ ਮਾਰਤਾ ਸ਼ੁਭਕਰਨ। ਸਾਡਾ ਨੌਜਵਾਨ ਇੱਕ ਖਨੌਰੀ ਤੋਂ ਚੱਕ ਕੇ ਹਰਿਆਣਾ ਪੁਲਿਸ ਲੈ ਗਈ, ਉਹਨੂੰ ਬੋਰੀ 'ਚ ਪਾ ਕੇ ਉਹਦੀਆਂ ਲੱਤਾਂ, ਬਾਹਾਂ, ਹੱਡੀਆਂ ਤੋੜਤੀਆਂ, ਜਬਾੜਾ ਭੰਨਤਾ। ਮੈਂ ਉਹਦੇ ਪਿੰਡ ਗਿਆ, ਉਹ ਕਹਿੰਦਾ, "ਖਹਿਰਾ ਸਾਹਿਬ, ਮੈਂ 4 ਮਹੀਨੇ ਤੋਂ ਕੋਈ ਪਾਸਾ ਨਹੀਂ ਲੈ ਸਕਦਾ, ਏਦਾਂ ਹੀ ਸੁੱਤਾ ਵਾ।" ਕਹਿੰਦਾ, ਸ਼ੁਕਰ ਕਰੋ ਬਚ ਗਿਆ। ਇਹ ਜਿਹੜਾ ਹਮਲਾ ਕਿਸਾਨਾਂ ਤੇ ਤੇ ਖੇਤ ਮਜ਼ਦੂਰਾਂ ਤੇ ਹੋਇਆ, ਇਹ ਭਗਵੰਤ ਦੀ ਸਹਿਮਤੀ ਨਾਲ, ਇਹਨੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਦੂਸਰਾ, ਐਨਐਸਏ ਦੀ ਗੱਲ ਕੀਤੀ, ਉਹ ਅਮਿਤ ਸ਼ਾਹ ਨੇ, ਹੋਮ ਮਿਨਿਸਟਰ ਨੇ ਭਗਵੰਤ ਮਾਨ ਕੋਲੋਂ ਕਹਿ ਕੇ ਭਾਈ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਚੱਕ ਕੇ ਉੱਥੇ ਭੇਜਿਆ ਜਿਹੜਾ ਜੇਲ੍ਹ ਵਿੱਚ ਅਸਾਮ, ਇਹ ਉਹਦੀ ਮਰਜ਼ੀ ਦੇ ਨਾਲ ਹੋਇਆ। ਮੈਂ ਕਹਿੰਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਖੁੱਲ੍ਹਣਾ ਚਾਹੀਦਾ ਤਾਂ ਕਿ ਖੇਤੀ ਤੇ ਜਿਹੜਾ ਸਾਡਾ ਵਪਾਰ ਹੈ, ਇੰਡਸਟਰੀ ਆ, ਉਹ ਤਰੱਕੀ ਕਰੇ। ਬੀਜੇਪੀ ਤੇ ਭਗਵੰਤ ਕਹਿੰਦੇ ਇਹ ਬਾਰਡਰ ਨਹੀਂ ਖੁੱਲ੍ਹਣਾ ਚਾਹੀਦਾ, ਇੱਕੋ ਥਾਂ ਤੇ ਨੇ। ਇਸ ਕਰਕੇ ਸਮਝੋ ਕਿ ਪਾਰਟੀਆਂ ਅਲੱਗ ਨੇ, ਵਿਚਾਰਧਾਰਾ ਉਹਨਾਂ ਦੀ ਪੰਜਾਬ ਤੇ ਲਾਗੂ ਹੋ ਰਹੀ ਆ, ਕਿਉਂਕਿ ਉਹ ਆਪਣੇ ਮੁੱਖ ਮੰਤਰੀ ਦੀ ਕੁਰਸੀ ਬਚਾਉਣਾ ਚਾਹੁੰਦਾ। ਉਹਨੂੰ ਪਤਾ ਵਾ ਕਿ ਜੇ ਇਸ ਦੇਸ਼ ਦੀ ਸਰਕਾਰ ਨਾ ਮੈਂ ਵਿਗਾੜੀ, ਇਹਨਾਂ ਨੇ ਮਹਾਰਾਸ਼ਟਰ ਦੀ ਸਰਕਾਰ ਤੋੜਤੀ, ਇਹਨਾਂ ਨੇ ਕਰਨਾਟਕਾ ਦੀ ਸਰਕਾਰ ਤੋੜਤੀ, ਇਹ ਹਿਮਾਚਲ ਦੀ ਸਰਕਾਰ ਤੋੜਨ ਜਾ ਰਹੇ ਨੇ ਤੇ ਪੰਜਾਬ ਵੀ ਤੋੜ ਦੇਣਗੇ। ਤਾਂ ਕਰਕੇ ਡਰ ਕੇ ਇਹ ਕੰਮ ਕਰ ਰਿਹਾ ਵਾ। ਬਾਕੀ ਤੁਸੀਂ ਸਾਰੇ ਬੜੇ ਸੂਝਵਾਨ ਹੋ। 2 ਸਾਲ ਹੋ ਗਏ ਆਮ ਆਦਮੀ ਪਾਰਟੀ ਨੇ, ਮੇਰਾ ਖਿਆਲ ਪੁੱਛਣ ਦੀ ਲੋੜ ਨਹੀਂ ਕਿ ਕਿਸੇ ਪਿੰਡ 'ਚ ਕੋਈ ਕੰਮ ਨਹੀਂ ਕੀਤਾ, ਸਿਰਫ ਗੱਪਾਂ ਮਾਰੀਆਂ ਨੇ, ਇਸ਼ਤਿਹਾਰ ਲਵਾਏ ਨੇ, ਨੌਕਰੀ ਕਰਤੀ, ਬੱਚਿਆਂ ਨੂੰ ਨੌਕਰੀ। ਆਹ ਕਸਬਾ ਮਰਾਲ ਦੇ ਬੰਦਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਪਿੰਡ ਕਿਸੇ ਨੂੰ ਨੌਕਰੀ ਮਿਲੀ ਸਰਕਾਰੀ? ਕਿੱਥੇ ਗਈਆਂ ਨੌਕਰੀਆਂ? ਕੌਣ ਲੈ ਗਏ? ਕਿਉਂਕਿ ਪੰਜਾਬ ਦੇ ਵਿੱਚ ਨੌਕਰੀ ਵੇਲੇ ਡੋਮਿਸਾਈਲ ਦੀ ਸ਼ਰਤ ਨਹੀਂ ਗੀ ਕਿ ਪੰਜਾਬ ਦੇ ਸਿਰਫ ਪੰਜਾਬੀਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ, ਕਿਤੇ ਸ਼ਰਤ ਨਹੀਂ ਗੀ। ਤੇ ਨੌਕਰੀਆਂ ਲੈ ਗਏ ਹਰਿਆਣੇ ਵਾਲੇ, ਰਾਜਸਥਾਨ ਵਾਲੇ, ਦਿੱਲੀ ਵਾਲੇ, ਤੇ ਸਾਡੇ ਬੱਚੇ ਵਿਚਾਰੇ ਦੇਖਦੇ ਹੀ ਰਹਿ ਗਏ। ਨਸ਼ਾ ਬਹੁਤ ਹੈ। ਆ ਤੁਹਾਡੇ ਲਾਗੇ ਪਿੰਡ ਮੈਂ ਗਿਆ ਮਿੱਠੇਵਾਲ, ਉਹ ਮਰਿਆ ਮੁੰਡਾ ਕੁਰੜ ਚ ਮੀਤ ਦੇ ਪਿੰਡ ਵਿੱਚ ਪਿਛਲੇ 7-8 ਦਿਨ ਵਿੱਚ ਦੋ ਚਿੱਟੇ ਦੇ ਓਵਰਡੋਜ਼ ਕਰਕੇ ਮੌਤਾਂ ਹੋਈਆਂ ਨੇ। ਜੇ ਮਿਨਿਸਟਰ ਦੇ ਪਿੰਡ ਮੌਤ ਹੋ ਰਹੀ ਆ ਤੇ ਬਾਕੀ ਪੰਜਾਬ ਦੇ ਵਿੱਚ ਆ ਪਿਛਲੇ ਪਿੰਡ ਵਿੱਚ ਮੇਰੇ ਕੋਲ ਔਰਤ ਇੱਕ ਮੇਰੀ ਗੱਡੀ ਦੇ ਲਾਗੇ ਰੋਂਦੀ ਆਈ ਕਿਉਂਕਿ ਉਹਦਾ ਬੱਚਾ ਉਹਨੂੰ ਮਰਦਾ ਦਿਖ ਰਿਹਾ ਵਾ। ਇਹ ਵੀ ਕਿਹਾ ਉਹਨੇ ਮੈਨੂੰ ਕਿ ਮੇਰਾ ਬੱਚਾ ਮੈਨੂੰ ਮਰਦਾ ਹੋਇਆ ਸਾਹਮਣੇ ਨਜ਼ਰ ਆ ਰਿਹਾ, ਖਹਿਰਾ ਸਾਹਿਬ, ਕਿ ਚਿੱਟਾ ਰੋਕੋ। ਇਸ ਕਰਕੇ ਲੋਕੋ, ਆਪਾਂ ਨੂੰ ਇਹਨਾਂ ਤੋਂ ਖਹਿੜਾ ਛੁਡਾਉਣਾ ਪੈਣਾ। ਇਹ 92 ਬਣਾਤੇ ਤੁਸੀਂ, ਹੈਗੇ ਬੰਧੂਆ ਮਜ਼ਦੂਰ ਨੇ, ਅੱਠ ਰਾਜ ਸਭਾ ਬੰਧੂਆ ਮਜ਼ਦੂਰ, ਪੰਜਾਬ ਦੇ ਕਿਸੇ ਗੱਲ ਤੇ ਬੋਲਦੇ ਨਹੀਂ, ਕਿਸੇ ਕਿਸਾਨ, ਖੇਤ ਮਜ਼ਦੂਰ, ਕਿਰਤੀ, ਕਾਮੇ, ਪਛੜੇ, ਦਲਿਤ, ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਬਸ ਕੇਜਰੀਵਾਲ, ਕੇਜਰੀਵਾਲ, 24 ਘੰਟੇ ਕੇਜਰੀਵਾਲ ਦਾ ਨਾਮ ਜਪਦੇ ਨੇ, ਜਿਹੜਾ ਕਿ ਕਰਪਟ ਆਦਮੀ ਆ, ਜਿਹੜਾ 50 ਕਰੋੜ ਦੇ ਸ਼ੀਸ਼ ਮਹਿਲ ਚ ਰਹਿੰਦਾ। ਇਹ ਕਹਿੰਦੇ ਅਸੀਂ ਆਮ ਆਦਮੀ ਆ। ਆਹ ਭਗਵੰਤ ਮਾਨ 1000 ਪੁਲਿਸ ਵਾਲਾ ਲੈ ਕੇ, ਸਾਰਾ ਟੱਬਰ 5-5 ਕਰੋੜ ਦੀਆਂ ਗੱਡੀਆਂ ਚੜ੍ਹਦਾ। ਦੋਸਤੋ, ਇਹ ਆਮ ਨਹੀਂ, ਇਹ ਹੁਣ ਖਾਸ ਆਦਮੀ ਪਾਰਟੀ ਬਣ ਕੇ ਰਹਿ ਗਏ ਨੇ। ਕਹਿੰਦੇ ਸੀ ਬਦਲਾਅ ਲੈ ਕੇ ਆਵਾਂਗੇ, ਇਹਨਾਂ ਨੇ ਬਦਲਾਅ ਨਹੀਂ ਲਿਆਂਦਾ। ਹਾਲਾਤ ਕਸਬਾ ਭਰਾਲ ਸਮੇਤ, ਮਲੇਰਕੋਟਲਾ ਸਮੇਤ, ਸੰਗਰੂਰ ਸਮੇਤ ਪੰਜਾਬ ਉਹੋ ਜਿਹੇ ਹੀ ਨੇ ਜੋ ਪਹਿਲਾਂ ਸੀ। ਇਹ ਆਪ ਬਦਲ ਗਏ ਨੇ, ਇਹਨਾਂ ਦੇ ਤੇਵਰ ਬਦਲ ਗਏ, ਇਹਨਾਂ ਦੇ ਚਿਹਰੇ ਬਦਲ ਗਏ, ਇਹਨਾਂ ਦੀਆਂ 5-5 ਲੱਖ ਦੀਆਂ ਜੁੱਤੀਆਂ ਆ ਗਈਆਂ, ਇਹ ਜਹਾਜ਼ਾਂ, ਹੈਲੀਕਾਪਟਰਾਂ 'ਚ ਚੜ੍ਹਦੇ ਨੇ। ਇਹ ਕਿੱਥੋਂ ਦੇ ਸਾਦੇ ਬੰਦੇ ਰਹਿ ਗਏ ਮੇਰੇ ਵੀਰੋ? ਇਸ ਲਈ ਜਿੱਦਾਂ ਪਹਿਲਾਂ ਕਿਹਾ ਗਿਆ ਕਿ ਅੱਜ ਦੇਸ਼ ਵਿੱਚ ਦੋ ਗੱਠਜੋੜਾਂ ਦੀ ਵਿਚਾਰਧਾਰਕ ਲੜਾਈ ਹੈ। ਇੱਕ ਪਾਸੇ ਬੀਜੇਪੀ ਜੋ ਕਹਿੰਦੀ ਹੈ ਅਸੀਂ ਧਰਮ ਦੇ ਆਧਾਰ ਦੇ ਉੱਤੇ ਦੇਸ਼ ਨੂੰ ਵੰਡ ਕੇ ਤੇ ਟੁਕੜੇ ਟੁਕੜੇ ਕਰ ਦਿਆਂਗੇ ਘੱਟ ਗਿਣਤੀਆਂ ਦੇ। ਇੱਕ ਪਾਸੇ ਕਾਂਗਰਸ ਜਿਹੜੀਆਂ ਸਾਰੀਆਂ ਜਮਾਤਾਂ ਨੂੰ, ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਦੇ ਲੋਕਾਂ ਨੂੰ ਨਾਲ ਕਰਦੀ ਇਕੱਠਾ। ਤੁਸੀਂ ਹੁਣ ਵਿਚਾਰ ਕਰਕੇ ਵੋਟ ਪਾਉਣੀ ਆ। ਇੱਕ ਵੋਟ ਇੱਥੇ ਕਿਤੇ ਗਲਤੀ ਦੇ ਨਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਡੇ ਬਜ਼ੁਰਗ ਨੇ, ਲੇਕਿਨ ਹੁਣ 80 ਸਾਲ ਤੋਂ ਉੱਤੇ ਹੋ ਗਏ ਨੇ। ਰਿਟਾਇਰਮੈਂਟ ਦੀ ਉਮਰ ਕਿਸੇ ਨੇ ਸੋਚ ਕੇ ਰੱਖੀ 60 ਸਾਲ, ਤੁਹਾਨੂੰ ਬੁਢਾਪਾ ਪੈਨਸ਼ਨ ਵੀ ਦੇ ਦਿੰਦੇ ਨੇ 62-65 ਤੇ। ਉਹਨਾਂ ਨੂੰ ਮੈਂ ਕਹਿੰਦਾ ਕਿ ਹੁਣ ਥੋੜ੍ਹਾ ਜਿਹਾ ਮੌਕਾ ਕਿਸੇ ਹੋਰ ਨੂੰ ਦਿਓ। ਔਰ ਮੈਨੂੰ ਲੱਗਦਾ ਕਿ ਇੱਕ ਆਦਮੀ ਤੁਹਾਡੀ ਹਿਫਾਜ਼ਤ ਕਰ ਸਕਦਾ 543 ਦੇ ਸਦਨ ਦੇ ਵਿੱਚ ਕਿ ਇੰਡੀਆ ਗੱਠਜੋੜ ਜਿਹੜਾ ਭਾਜਪਾ ਨੂੰ ਕਰਾਰੀ ਟੱਕਰ ਦੇ ਰਿਹਾ। ਔਰ ਮੈਨੂੰ ਤਾਂ ਇਹ ਵੀ ਕਿਸੇ ਨੇ ਦੱਸਿਆ ਕਿ ਸ਼ਾਇਦ ਰਾਸ਼ਟਰਪਤੀ ਦੀ ਵੋਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਭਾਜਪਾ ਨੂੰ ਪਾਈ ਹੈ। ਅਗਰ ਇਹ ਗੱਲ ਸੱਚੀ ਆ ਤਾਂ ਫਿਰ ਤਾਂ ਸਾਡੇ ਲਈ ਹੋਰ ਵੀ ਜ਼ਿਆਦਾ ਇੱਕ ਗਮੀ ਦੀ ਔਰ ਬੜੀ ਇੱਕ ਨਮੋਸ਼ੀ ਦੀ ਗੱਲ ਹੈ ਕਿ ਜਿਹੜੀ ਭਾਜਪਾ ਕਿਸਾਨਾਂ ਨੂੰ ਗੁੰਡੇ, ਖਾਲਿਸਤਾਨੀ, ਉਗਰਵਾਦੀ ਕਹਿੰਦੀ ਆ, ਜੇ ਆਪਾਂ ਉਹਨਾਂ ਨੂੰ ਵੋਟ ਪਾਵਾਂਗੇ, ਇਹਦਾ ਮਤਲਬ ਕਿ ਤੁਸੀਂ ਪੰਜਾਬ ਦੇ ਹਿਤੈਸ਼ੀ ਨਹੀਂ, ਤੁਸੀਂ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰ ਰਹੇ। ਇਸ ਗੱਲ ਦੀ ਕਲੈਰੀਫਿਕੇਸ਼ਨ ਉਹਨਾਂ ਨੂੰ ਦੇਣੀ ਚਾਹੀਦੀ ਆ ਲੋਕਾਂ ਨੂੰ ਕਿ ਉਹਨਾਂ ਨੇ ਰਾਸ਼ਟਰਪਤੀ ਦੀ ਵੋਟ ਕਿਸ ਪਾਰਟੀ ਨੂੰ ਪਾਈ। ਬਸ ਇਹੀ ਬੇਨਤੀਆਂ ਕਰਨੀਆਂ ਸੀ। ਮੇਰਾ ਚੋਣ ਨਿਸ਼ਾਨ ਮੇਰੇ ਵੀਰੋ ਹੱਥ ਪੰਜਾ ਹੈ। ਸਭ ਨੇ ਹੱਥ ਪੰਜੇ ਨੂੰ ਵੋਟ ਪਾ ਕੇ ਮੈਨੂੰ ਕਾਮਯਾਬ ਕਰਿਓ। ਮੈਂ ਤੁਹਾਡਾ ਭਰੋਸਾ ਟੁੱਟਣ ਨਹੀਂ ਦਊਂਗਾ। ਮੈਂ ਪਿਛਲੇ ਕਾਫੀ 3 ਦਹਾਕਿਆਂ ਦੇ ਕਰੀਬ ਸੱਚ ਦੀ ਲੜਾਈ ਲੜੀ। ਮੈਨੂੰ ਜੇਲ੍ਹਾਂ ਜਾਣਾ ਪਿਆ, ਮੈਨੂੰ 17 ਝੂਠੇ ਮੁਕੱਦਮੇ ਭੁਗਤਣੇ ਪੈ ਰਹੇ ਹਨ, ਪਰ ਮੈਂ ਖੜਾ ਉੱਥੇ ਹੀ ਹਾਂ ਜਿੱਥੇ ਪਹਿਲਾਂ ਖੜਾ ਸੀਗਾ, ਆਪਣੇ ਪੰਜਾਬ, ਆਪਣੇ ਲੋਕਾਂ ਦੇ ਨਾਲ, ਆਪਣੇ ਇਹ ਮੁੱਦਿਆਂ ਦੇ ਨਾਲ, ਜਿਨ੍ਹਾਂ ਨਾਲ ਜ਼ਿਆਦਤੀ ਹੁੰਦੀ ਉਹਨਾਂ ਦੇ ਨਾਲ, ਔਰ ਗਾਂਹ ਵੀ ਪਾਰਲੀਮੈਂਟ ਵਿੱਚ ਤੁਹਾਡੀ ਆਵਾਜ਼ ਬਣ ਕੇ ਜੋ ਮਸਲੇ ਹੋਣਗੇ ਸੰਗਰੂਰ, ਮਲੇਰਕੋਟਲਾ ਦੇ, ਉਹ ਸਾਰੇ ਉਸ ਸਦਨ ਵਿੱਚ ਚੱਕਣ ਨੂੰ ਮੈਂ ਵਚਨਬੱਧ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਲੋਕਾਂ ਵਿੱਚ ਇੱਕ ਧਾਰਨਾ ਬਣੀ ਹੋਈ ਹੈ ਕਿ ਖਹਿਰਾ ਸਾਹਿਬ ਨੇ ਉਹ ਪਾਰਟੀ ਬਦਲ ਜਾਂਦੇ ਕਿ ਪਾਰਟੀ ਬਦਲਣ ਦੀ ਬਜਾਏ ਅਗਰ ਉਸ ਪਾਰਟੀ 'ਚ ਰਹਿ ਕੇ ਸੰਘਰਸ਼ ਕੀਤਾ ਜਾਏ, ਉਹ ਜ਼ਿਆਦਾ ਬਿਹਤਰ ਨਹੀਂ?
ਬਹੁਤ ਅੱਛਾ ਸਵਾਲ ਹੈ ਬਜ਼ੁਰਗਾਂ ਦਾ। ਮੈਂ ਜਦੋਂ ਵੀ ਕਿਤੇ ਪਾਰਟੀ ਬਦਲੀ ਹੈ ਨਾ, ਕੁਝ ਅਹੁਦਾ ਲੈ ਕੇ, ਕੋਈ ਪਾਰਲੀਮੈਂਟ ਦੀ ਟਿਕਟ ਲੈ ਕੇ ਤੇ ਕੋਈ ਐਮਐਲਏ ਦੀ ਟਿਕਟ ਲੈ ਕੇ ਨਹੀਂ ਗਿਆ। ਮੈਨੂੰ ਵੀ ਕੇਜਰੀਵਾਲ ਦਾ ਭੁਲੇਖਾ ਲੱਗਿਆ ਸੀ 2015 ਚ ਕਿ ਬੜਾ ਚੰਗਾ ਬੰਦਾ ਹੋਊਗਾ। ਉਹ ਭੁਲੇਖੇ ਨੇ ਮੈਨੂੰ ਜਿਹੜਾ ਮਜਬੂਰ ਕੀਤਾ। ਆਪਣੇ ਵੱਲੋਂ ਮੈਂ ਅੰਨਾ ਹਜ਼ਾਰੇ ਦਾ ਅੰਦੋਲਨ ਦੇਖ ਕੇ ਗਿਆ ਸੀ। ਜਾ ਕੇ ਪਤਾ ਲੱਗਿਆ ਕਿ ਨਹੀਂ, ਇਹਨਾਂ ਦੇ ਅੰਦਰ ਰਹਿ ਕੇ, ਵੜ ਕੇ ਕੰਮ ਕਰਕੇ ਦੇਖਿਆ, ਫਿਰ ਪਤਾ ਲੱਗਿਆ ਕਿ ਇਹ ਛੋਟਾ ਮੋਦੀ ਆ। ਤਾਂ ਕਰਕੇ ਪਾਰਟੀ ਬਜ਼ੁਰਗੋ ਬਦਲਣੀ ਪਈ। ਵਾਪਸ ਆਇਆ ਕਾਂਗਰਸ 'ਚ। ਮੈਂ ਕਾਂਗਰਸ ਵਿੱਚ 6 ਮਹੀਨੇ ਰਹਿ ਗਏ ਸੀ ਇਲੈਕਸ਼ਨ ਹੋਣ ਨੂੰ। ਉਧਰ ਕਾਂਗਰਸ ਦੀ ਬੇੜੀ ਡਾਊਨ ਜਾ ਰਹੀ ਸੀ। ਮੈਂ ਕਿਸੇ ਅਹੁਦੇ ਲਈ ਨਹੀਂ ਗਿਆ। ਮੈਂ ਉੱਥੇ ਇਲੈਕਸ਼ਨ ਜਦੋਂ ਲੜੀ, ਜੇ ਮੈਂ ਕਰਪਟ ਮਾੜਾ ਬੰਦਾ ਹੁੰਦਾ ਤੇ ਭੁਲੱਥ ਦੇ 1.5 ਲੱਖ ਵੋਟਰ ਨੇ ਮੈਨੂੰ ਪਾਉਣਾ ਸੀਗਾ। ਭੁਲੱਥ ਨੇ 2022 ਚ ਨਾ ਸਿਰਫ ਮੈਨੂੰ ਜਿਤਾਇਆ, ਇੱਕੋ ਸੀਟ ਸੀ ਜਿਹੜੀ ਭੁਲੱਥ ਦੀ, ਜਿੱਥੇ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ ਆ। ਤਾਂ ਇਸ ਕਰਕੇ ਕੁਝ ਤਾਂ ਲੋਕਾਂ ਨੂੰ ਮੇਰੇ 'ਚ ਕੌਨਫੀਡੈਂਸ ਦਿੱਤਾ।